ਜਦੋਂ ਵੀ ਆਪਾਂ weight gain ਦੇ ਬਾਰੇ ਗੱਲ ਕਰਦੇ ਹਾਂ, ਜਿਹੜੀ ਪਹਿਲੀ ਚੀਜ਼ ਸਾਡੇ ਦਿਮਾਗ ਵਿੱਚ ਆਉਂਦੀ ਹੈ, ਉਹ ਹੈ thyroid. ਜਦੋਂ ਤੁਹਾਡਾ weight ਵਧਣ ਲੱਗਦਾ ਹੈ ਤਾਂ ਮੈਂ ਵੀ ਕਲੀਨਿਕਲ ਪ੍ਰੈਕਟਿਸ ਵਿੱਚ ਦੇਖਿਆ ਹੈ ਕਿ ਸਭ ਤੋਂ ਪਹਿਲਾਂ ਜਾ ਕੇ ਆਪਣਾ thyroid ਚੈੱਕ ਕਰਵਾਇਆ ਜਾਂਦਾ ਹੈ, T S H levels ਦੇਖੇ ਜਾਂਦੇ ਹਨ, ਕਿਉਂਕਿ ਅਸੀਂ ਰਿਲੇਟ ਕਰਦੇ ਹਾਂ ਅਨਐਕਸਪੈਕਟਿਡ weight gain ਨੂੰ thyroid ਡਿਸਆਰਡਰਸ ਦੇ ਨਾਲ। ਅੱਜ ਦੀ health ਟਿਪ ਦੇ ਵਿੱਚ ਆਪਾਂ ਗੱਲ ਕਰਾਂਗੇ thyroid ਡਿਸਆਰਡਰਸ ਬਾਰੇ ਤੇ ਕਿਸ ਤਰ੍ਹਾਂ ਦੀਆਂ ਡਾਈਟਰੀ ਚੇਂਜਸ ਲਿਆ ਕੇ ਤੁਸੀਂ ਆਪਣੇ T three, T four ਔਰ T S H levels ਨੂੰ ਕੰਟਰੋਲ ਵਿੱਚ ਰੱਖ ਸਕਦੇ ਹੋ। thyroid ਇੱਕ ਐਸਾ ਗਲੈਂਡ ਹੈ ਜਿਹਦੀ ਸ਼ੇਪ ਬਟਰਫਲਾਈ ਵਰਗੀ ਹੁੰਦੀ ਹੈ, ਜਿਹੜਾ ਕਿ ਸਾਡੀ ਬਾਡੀ ਦੇ ਨੀਅਰਲੀ ਹਰ ਫੰਕਸ਼ਨ ਦੇ ਵਿੱਚ ਮਦਦ ਕਰਦਾ ਹੈ। ਕਈ ਵਾਰ T S H levels ਜਿਹੜੇ ਹੈਗੇ ਆ, ਉਹ ਤੁਹਾਡੇ ਰੇਜ਼ ਹੋਏ ਹੁੰਦੇ ਆ, ਜਿਹਦੀ ਵਜ੍ਹਾ ਦੇ ਨਾਲ ਤੁਹਾਨੂੰ weight gain ਹੁੰਦਾ ਹੈ। ਜੇ ਤੁਹਾਨੂੰ ਲੱਗਦਾ ਹੈ ਕਿ ਤੁਹਾਨੂੰ ਕੋਲਡ ਸੈਂਸਿਟਿਵਿਟੀ ਹੈ, ਯਾਨੀ ਕਿ ਤੁਹਾਨੂੰ ਜ਼ਿਆਦਾ ਠੰਡ ਲੱਗਦੀ ਹੈ, ਤੁਹਾਨੂੰ ਅਨਐਕਸਪਲੇਨਡ weight gain ਹੋ ਰਿਹਾ ਹੈ ਜਾਂ ਤੁਹਾਨੂੰ ਥਕਾਨ ਹੋ ਰਹੀ ਹੈ, ਬਾਲ ਗਿਰ ਰਹੇ ਹੈ, ਤੁਹਾਡੇ ਇਰੈਗੂਲਰ ਸਾਈਕਲਸ ਹੋ ਗਏ ਹੈ, ਤਾਂ ਡੈਫੀਨੇਟਲੀ ਤੁਸੀਂ ਜਾ ਕੇ ਆਪਣਾ thyroid ਪ੍ਰੋਫਾਈਲ ਜ਼ਰੂਰ ਕਰਾਓ। ਕੁਝ ਐਸੀਆਂ ਡਾਈਟਰੀ ਚੇਂਜਸ ਹੈਗੀਆਂ ਜਿਹੜੀਆਂ ਕਿ ਤੁਸੀਂ ਜੇ ਅਪਣਾਓ, ਜੇ ਤੁਸੀਂ ਥਾਇਰੋਕਸਿਨ ਰਿਪਲੇਸਮੈਂਟ ਥੈਰੇਪੀ ਲੈ ਰਹੇ ਹੋ, ਤਾਂ ਡੈਫੀਨੇਟਲੀ ਤੁਸੀਂ ਇੱਕ ਨੀਅਰ ਨਾਰਮਲ ਲਾਈਫ ਬਿਤਾ ਸਕਦੇ ਹੋ। ਸਭ ਤੋਂ ਜ਼ਰੂਰੀ ਹੈ ਕਿ ਤੁਸੀਂ ਲੈਣਾ ਕੀ ਹੈ। ਸੋ ਤੁਸੀਂ ਜਿਹੜੇ ਓਮੇਗਾ ਥ੍ਰੀ ਔਰ ਛੇ ਫੈਟੀ ਐਸਿਡ ਰਿਚ ਚੀਜ਼ਾਂ ਹੁੰਦੀਆਂ, ਜਿਵੇਂ ਕਿ ਨਟਸ ਹੈਗੇ ਆ, ਸੀਡਸ ਹੈਗੇ ਆ, ਇਹ ਤੁਹਾਡੇ ਮੈਟਾਬੋਲਿਜ਼ਮ ਨੂੰ ਸ਼ਾਰਪ ਕਰਦੇ ਆ ਔਰ ਤੁਹਾਡੇ thyroid ਦੇ ਸਿੰਪਟਮਸ ਨੂੰ ਐਗਰੀਵੇਟ ਹੋਣ ਤੋਂ ਰੋਕ ਸਕਦੇ ਹੈ। ਇਸ ਤੋਂ ਇਲਾਵਾ ਆਪਾਂ ਗੱਲ ਕਰਾਂਗੇ ਆਇਓਡੀਨ ਬਾਰੇ। ਜਿੱਦਾਂ ਕਿ ਆਪਾਂ ਬਚਪਨ ਤੋਂ ਸੁਣਦੇ ਆ ਰਹੇ ਹਾਂ ਕਿ ਆਇਓਡੀਨ ਵਾਲਾ ਨਮਕ ਲੈਣਾ ਚਾਹੀਦਾ ਹੈ, ਸੋ ਡੈਫੀਨੇਟਲੀ ਆਇਓਡੀਨ ਤੁਹਾਡੇ thyroid ਹਾਰਮੋਨ ਨੂੰ, ਤੁਹਾਡੇ thyroid ਗਲੈਂਡ ਨੂੰ ਸਟਰੈਂਥਨ ਕਰਨ ਦੇ ਵਿੱਚ, ਉਹਦੀ ਐਕਟੀਵਿਟੀਜ਼ ਨੂੰ ਨਾਰਮਲਾਈਜ਼ ਕਰਨ ਦੇ ਵਿੱਚ ਮਦਦ ਕਰ ਸਕਦਾ ਹੈ। ਇਸ ਤੋਂ ਇਲਾਵਾ ਕੁਝ ਐਸੇ ਹੋਰ ਵੀ ਮਾਈਕਰੋ ਨਿਊਟ੍ਰੀਐਂਟਸ ਹੈਗੇ ਆ ਜਿਹੜੇ ਕਿ ਤੁਹਾਡੇ thyroid ਦੀ ਜੇ ਮੈਡੀਕੇਸ਼ਨ ਤੁਸੀਂ ਲੈ ਰਹੇ ਹੋ ਤਾਂ ਉਹਦੀ ਐਫੀਕੇਸੀ ਨੂੰ ਇੰਪਰੂਵ ਕਰਾਉਣ ਦੇ ਵਿੱਚ ਮਦਦ ਕਰ ਸਕਦੇ ਹੈ, ਜਿਵੇਂ ਕਿ ਸਿਲੇਨੀਅਮ। ਸਿਲੇਨੀਅਮ ਇੱਕ ਐਸਾ ਮਾਈਕਰੋ ਨਿਊਟ੍ਰੀਐਂਟ ਹੈ ਜਿਹੜਾ ਕਿ ਤੁਹਾਡੇ thyroid ਡਿਸਆਰਡਰਸ ਦੇ ਵਿੱਚ ਤੁਹਾਨੂੰ ਮਦਦ ਕਰ ਸਕਦਾ ਹੈ। ਇਸ ਤੋਂ ਇਲਾਵਾ ਸਹੀ ਮਾਤਰਾ ਦੇ ਵਿੱਚ ਪਾਣੀ ਪੀਣਾ ਵੀ ਤੁਹਾਡੇ ਵਾਸਤੇ ਬਹੁਤ ਜ਼ਰੂਰੀ ਹੈ। ਇਸ ਤੋਂ ਇਲਾਵਾ ਕੁਝ ਐਸੇ ਫੂਡਸ ਹੈਗੇ ਹੈ ਜਿਹੜੇ ਕਿ ਤੁਹਾਡੀ thyroid ਦੀ ਮੈਡੀਕੇਸ਼ਨ ਦੇ ਨਾਲ ਇੰਟਰਫੇਅਰ ਕਰ ਸਕਦੇ ਹੈ। ਆਪਾਂ ਉਹਨਾਂ ਨੂੰ ਨਾਮ ਦੇਵਾਂਗੇ ਗੋਇਟ੍ਰੋਜਨਸ ਦਾ। ਇਹ ਐਸੇ ਕੰਪਾਊਂਡਸ ਹੁੰਦੇ ਆ ਜਿਹੜੇ ਕਿ ਤੁਹਾਡੇ thyroid ਗਲੈਂਡ ਦੀ ਨਾਰਮਲ ਐਕਟੀਵਿਟੀਜ਼ ਨੂੰ ਅਫੈਕਟ ਕਰਦੇ ਆ, thyroid ਦੀ ਮੈਡੀਸਿਨ ਦੀ ਐਫੀਕੇਸੀ ਨੂੰ ਘੱਟ ਕਰਦੇ ਆ, ਜਿਵੇਂ ਕਿ ਸੋਇਆ ਪ੍ਰੋਡਕਟਸ। ਸੋਇਆ ਪ੍ਰੋਡਕਟਸ ਜਿਵੇਂ ਕਿ ਟੋਫੂ ਹੈ ਜਾਂ ਸੋਇਆਬੀਨ ਹੈ ਜਾਂ ਨਿਊਟਰੀ, ਜਿਹੜੀਆਂ ਨਿਊਟਰੀ ਦੀਆਂ ਬੜੀਆਂ ਹੁੰਦੀਆਂ, so you should not always take them because ਇਹਦੇ ਨਾਲ ਤੁਹਾਡੀ ਜਿਹੜੀ ਪ੍ਰੋਬਲਮ ਹੈ, ਉਹ ਸੋਲਵ ਹੋਣ ਤੋਂ ਰੁਕ ਸਕਦੀ ਹੈ। ਇਸ ਤੋਂ ਇਲਾਵਾ ਬ੍ਰੋਕਲੀ ਹੈ, ਹੋਰ ਦੂਸਰੀਆਂ ਕਰੂਸੀਫੇਰਸ ਵੈਜੀਟੇਬਲਸ ਹੈਗੀਆਂ, ਉਹ ਤੁਹਾਡੇ thyroid ਦੀ ਜਿਹੜੀ ਐਕਟੀਵਿਟੀ ਹੈ ਉਹਨੂੰ ਅਫੈਕਟ ਕਰ ਸਕਦੀਆਂ, thyroid ਦੀ ਮੈਡੀਕੇਸ਼ਨ ਦੇ ਅਸਰ ਨੂੰ ਘੱਟ ਕਰ ਸਕਦੀਆਂ। ਸੋ ਇਹਨਾਂ ਨੂੰ ਤੁਸੀਂ ਅਵੋਇਡ ਕਰਨਾ ਹੈ। ਇਸ ਤੋਂ ਇਲਾਵਾ ਤੁਸੀਂ ਜਿਹੜਾ ਕਾਟਨ ਸੀਡ ਆਇਲ ਹੈ, ਉਹਨੂੰ ਤੁਸੀਂ ਆਪਣੀ ਡਾਈਟ ਵਿੱਚ ਸ਼ਾਮਿਲ ਨਾ ਕਰੋ because this is not good for thyroid patients. Thyroid patients ਦਾ ਇੱਕ ਬਹੁਤ ਵੱਡਾ ਚੈਲੰਜ ਹੁੰਦਾ ਹੈ weight gain ਨੂੰ ਰੋਕਣਾ, ਕਿਉਂਕਿ ਜਿਹੜੀਆਂ ਵੀ ਚੇਂਜਸ ਤੁਹਾਡੀ ਬਾਡੀ ਵਿੱਚ ਆਉਂਦੀਆਂ ਹੈ, ਉਹਦੀ ਵਜ੍ਹਾ ਨਾਲ ਤੁਹਾਡਾ weight gain ਹੋ ਸਕਦਾ ਹੈ। So you should always adhere to the diet which is very uh, rich in protein, which is low in bad fats, and it should have good fats. Bad fats ਨੂੰ ਘੱਟ ਕਰਨਾ ਜੇ ਜ਼ਰੂਰੀ ਹੈ ਤਾਂ ਗੁੱਡ ਫੈਟ ਨੂੰ ਇੰਪਰੂਵ ਕਰਨਾ ਵੀ ਬਹੁਤ ਜ਼ਰੂਰੀ ਹੈ। ਸੋ ਤੁਸੀਂ ਆਪਣੇ ਗੁੱਡ ਫੈਟਸ ਆਪਣੀ ਡਾਈਟ ਵਿੱਚ ਸ਼ਾਮਿਲ ਕਰੋ, ਜਿੱਦਾਂ ਕਿ ਸੀਡਸ ਹੁੰਦੇ ਹੈ, ਨਟਸ ਹੁੰਦੇ ਹੈ, ਕੋਕੋਨਟ ਆਇਲ ਹੈ, ਇਹਨਾਂ ਚੀਜ਼ਾਂ ਨੂੰ ਤੁਸੀਂ ਡਾਈਟ ਵਿੱਚ ਸ਼ਾਮਿਲ ਕਰੋ। ਪ੍ਰੋਟੀਨਸ ਆਪਣੀ ਡਾਈਟ ਵਿੱਚ ਸਹੀ ਰਹੋ ਰੱਖੋ, ਲੇਕਿਨ ਉਹਦੇ ਵਿੱਚ ਸੋਇਆ ਪ੍ਰੋਡਕਟ ਸ਼ਾਮਿਲ ਨਹੀਂ ਹੋਣੇ ਚਾਹੀਦੇ। ਇੱਕ ਵੈਲ ਬੈਲੈਂਸਡ ਐਕਟੀਵਿਟੀ ਤੁਸੀਂ ਕਰੋ, ਸਹੀ ਮਾਤਰਾ ਵਿੱਚ ਪਾਣੀ ਪੀਓ ਔਰ ਆਪਣੇ weight gain ਨੂੰ ਰੋਕਣ ਵਾਸਤੇ ਕਿਸੇ ਨਾ ਕਿਸੇ ਤਰ੍ਹਾਂ ਦੀ ਐਕਟੀਵਿਟੀ ਦੇ ਵਿੱਚ ਜ਼ਰੂਰ ਆਪਣੇ ਆਪ ਨੂੰ ਇੰਡਲਜ ਕਰੋ।